ਆਪ ਸਿੱਖ ਸੰਗਤਾਂ ਨੂੰ ਹੋਲੇ ਮਹੱਲਿਆਂ ਦੇ ਜੋੜ ਮੇਲਿਆਂ ਦੀ ਲੱਖ ਲੱਖ ਵਧਾਈ ਹੋਵੇ। ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਿੰਘਾਂ ਸੋਧਿਆਂ ਦੱਸ ਕੀਤੀਆਂ ਤਿਆਰੀਆਂ ਨਾਮ ਬਾਣੀ ਦੀਆਂ, ਨਾਮ ਬਾਣੀ ਦੀਆਂ ਅਸੀਂ ਚੜੀਆਂ ਖੁਮਾਰੀਆਂ ਨਾਮ ਬਾਣੀ ਦੀਆਂ। ਉੱਚੀ ਛੱਡਿਆ ਜੈਕਾਰਾ ਸੱਚ ਕਰਦਾ ਦਾ ਦਰ ਖਾਲਸੇ ਦਾ, ਦਰ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ ਦਰ ਖਾਲਸੇ ਦਾ।
ਜਿਨ੍ਹਾਂ ਦੇ ਸ਼ਸਤਰ ਪੀਰ ਹੋਣ, ਉਹਨਾਂ ਦੇ ਵਾਸਤੇ ਜੰਗ ਤੇ ਯੁੱਧ ਇਬਾਦਤਾਂ ਬਣ ਜਾਇਆ ਕਰਦੇ ਨੇ। ਜਿਹੜਾ ਸੂਰਮਾ ਰਣ ਮੈਦਾਨ ਦੇ ਅੰਦਰ ਜਾਂਦਾ, ਦੋਵੇਂ ਪਾਸੇ ਬਖਸ਼ਿਸ਼ਾਂ ਨੇ। ਇਹ ਧਰਮ ਯੁੱਧ ਦੇ ਅੰਦਰ ਸਰਗਰਮ ਹੋ ਕੇ, ਸੰਘਰਸ਼ੀਲ ਹੋ ਕੇ ਸ਼ਹਾਦਤ ਦਾ ਜਾਮ ਪੀਂਦਾ ਏ, ਤੇ ਜੇਕਰ ਜਿੱਤ ਜਾਵੇ ਤੇ ਫਿਰ ਰਾਜ ਭਾਗ ਦੇ ਨਾਲ ਦੋਵੇਂ ਪਾਸੇ ਬਖਸ਼ਿਸ਼ਾਂ ਨੇ।
ਜੋ ਮਰਜ਼ੀ ਹੋ ਜਵੇ, ਸਿਰ ਲੈ ਜਾਣ ਜਾਂ ਜੋ ਕੁਝ ਵੀ ਹੋ ਜਵੇ, ਮਹੱਲੇ ਚੜ੍ਹਨਾ ਤਾਂ ਚੜ੍ਹਨਾ ਆ।
ਆਮ ਲੋਕ ਤਾਂ ਆਮ ਬਰਾਤਾਂ ਵਿਆਹੁੰਦੇ ਨੇ ਸਿਹਰੇ ਬੰਨ੍ਹ ਕੇ, ਅੱਜ ਗੁਰੂ ਕਾ ਖਾਲਸਾ ਪੰਥ ਲਾਲੀ ਮੌਤ ਵਿਆਹੁਣ ਚੱਲਿਆ।
ਜਾਂ ਮਾਰ ਦਿਆਂਗੇ ਜਾਂ ਮਰ ਜਾਵਾਂਗੇ। ਇਹ ਕੋਈ ਵੱਡੀਆਂ ਚੌੜੀਆਂ ਗੱਲਾਂ ਨਹੀਂ, ਸਿੰਘਾਂ ਦੇ ਸੁਭਾਅ ਹੁੰਦੇ ਇਹੋ ਜਿਹੇ। ਸਿੰਘ ਨਾਮ ਸ਼ੇਰ ਦਾ ਆ, ਸ਼ੇਰ ਪੋਲੀਆਂ ਪੋਲੀਆਂ ਗੱਲਾਂ ਨਹੀਂ ਕਰਦਾ ਹੈ, ਸ਼ੇਰ ਕੋਈ ਦਹਾੜ ਮਾਰਦਾ। ਦੱਸ ਦੂੰਗਾ ਸਾਰੇ ਜੰਗਲ ਨੂੰ ਵੀ ਸ਼ੇਰ ਤਿਆਰ ਬਰ ਤਿਆਰ ਹੈ। ਓਏ ਸਾਵਧਾਨ ਹੋ ਜਾਓ।
ਸਾਡੇ ਇੱਕੋ ਕੰਮ ਆ ਬਾਬੇ, ਜਾਂ ਮਰਾਂਗੇ ਤੇ ਜਾਂ ਮਾਰਾਂਗੇ। ਸਾਡੇ ਪਹਿਲ ਖਾਲਸਾ ਪਹਿਲ ਕਰਦਾ ਨਹੀਂ ਤੇ ਜੂੜ ਜਰਦਾ ਨਹੀਂ। ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਸਾਡਾ ਇਹ ਕੰਮ ਨਹੀਂ ਆ ਕੋਈ ਕਿਸੇ ਤੋਂ ਖਾਣਾ ਵੇ, ਜੁੱਤੀਆਂ ਮਾਰਨ ਵਾਲੇ ਬਾਬਾ, ਜਾਂ ਮਰਾਂਗੇ ਤੇ ਜਾਂ ਮਾਰਾਂਗੇ, ਉਹ ਕੰਮ ਹੀ ਸਾਡਾ ਮੈਦਾਨ 'ਚ।
ਅਸੀਂ ਉਹ ਅਣਿਆਲੇ ਤੀਰੋ ਜਿਹੜੇ ਕਦੇ ਵਾਂਕੇ, ਅਸੀਂ ਜ਼ਾਲਮ ਨਹੀਂ ਤੇ ਮਾਰ ਕੇ ਲੜਾਈਏ ਸੁੱਕੇ, ਅਸੀਂ ਉਹ ਵੀ ਕੀਲੇ ਕੱਢੀਏ ਘਾਣ ਚ ਠੁਕੇ। ਸਾਨੂੰ ਮਾਰਨ ਵਾਲੇ ਮੁੱਕ ਗਏ, ਅਸੀਂ ਨਹੀਂ ਮੁੱਕੇ।
ਹੇ ਸ਼ਹੀਦੋ ਸਿੰਘੋ, ਜੋ ਕੁਛ ਤੁਸੀਂ ਕਰਨਾ ਚਾਹੁੰਦੇ ਸੀ ਉਹ ਕਰਨ ਦਾ ਬਲ ਸਾਨੂੰ ਬਖਸ਼ੋ, ਐਸੀਆਂ ਰਹਿਮਤਾਂ ਕਰਨੀਆਂ।
ਕੌਮ ਪਹਿਲਾਂ ਵੀ ਗੱਜਦੀ ਸੀ, ਅੱਜ ਵੀ ਗੱਜਦੀ ਆ, ਇਹ ਗੱਜਦੀ ਰਹਿਣੀ ਆ, ਖੰਘਣ ਦੇਣੀ ਨਹੀਂ ਡੰਡੀ ਪੁੱਠੀ।
ਜਦੋਂ ਖਾਲਸਾ ਨਿਸ਼ਾਨ ਨਗਾਰਿਆਂ ਧੌਂਸਿਆਂ ਦੀ ਤਾਬਿਆ ਹੇਠ ਅਕਾਲ ਅਕਾਲ ਦੇ ਨਾਅਰੇ ਲਗਾਉਂਦਾ ਹੋਇਆ ਮਹੱਲੇ ਚੜ੍ਹਿਆ ਕਰੇਗਾ, ਉਸ ਵਕਤ ਦਸਵਾਂ ਮਹੱਲਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਰ੍ਹਵੇਂ ਮਹੱਲੇ ਗੁਰੂ ਕੇ ਖਾਲਸੇ ਵਿੱਚ ਆ ਕਰਕੇ ਪ੍ਰਵੇਸ਼ ਹੋਇਆ ਕਰੇਗਾ।
ਇਹ ਤਾਂ ਕੌਮ ਹੈ ਸਿਰ ਲੱਥ ਯੋਧਿਆਂ ਦੀ, ਸਿਰ ਲੱਥ ਕੇ ਸਦਕ ਨਾ ਜਾਣ ਦਿੱਤਾ। ਜਿਹਨੂੰ ਮਿਲੇ ਸੀ ਮਿਲੇ ਨਿਸੰਗ ਹੋ ਕੇ, ਵੈਰੀ ਤਾਈਂ ਭੁਲੇਖਾ ਨਾ ਖਾਣ ਦਿੱਤਾ। ਸੇਵਾ ਪੰਥ ਦੀ ਕਿਸੇ ਨੇ ਕਰੀ ਜਿਤਨੀ, ਉਹਨੂੰ ਪੰਥ ਨੇ ਓਨਾ ਹੀ ਮਾਣ ਦਿੱਤਾ। ਨਦੀਆਂ ਲਹੂ ਦੀਆਂ ਲੰਘਦੇ ਰਹੇ ਹੱਸ ਕੇ, ਬਖਸ਼ ਸਤਿਗੁਰਾਂ ਨੇ ਐਸਾ ਦਾਨ ਦਿੱਤਾ।
ਕਹਿੰਦੇ ਫਿਰ ਦੇ ਕੇ ਲਈਆਂ ਅਰੇ ਯਾਰ ਨਿਆਰਾ ਯਾਰ ਸ਼ਹੀਦਾਂ ਨੂੰ ਭਾਵੇ।
ਭਾਈ ਮਨ ਚੋਂ ਭੁਲੇਖਾ ਕੱਢ ਲਿਓ, ਕਈ ਆਏ ਕਈ ਗਏ, ਸਦਾ ਨਿਸ਼ਾਨ ਝੂਲਦੇ ਰਹਿਣੇ।
ਇੰਨਾ ਕੁ ਸ਼ਸਤਰ ਬਣਾਓ ਕਿ ਗੁਰੂ ਗੋਬਿੰਦ ਸਿੰਘ ਜਦੋਂ ਜੰਗ ਨੂੰ ਚੜ੍ਹੇ, ਸੂਰਜ ਵੀ ਇੱਧਰ ਵੀ ਕਵੇ ਕਿ ਇੰਨਾ ਅਸਲਾ ਕਿੱਥੋਂ ਆ ਰਿਹਾ, ਧਰਤੀ ਕਵੇ ਕਿ ਗੁਰੂ ਗੋਬਿੰਦ ਸਿੰਘ ਜੰਗ ਨੂੰ ਚੜ੍ਹ ਰਿਹਾ।
ਕੋਈ ਚਟਾਨ ਇੰਨੀ ਮਜ਼ਬੂਤ ਨਹੀਂ ਜੋ ਖਾਲਸੇ ਦਾ ਰਾਹ ਰੋਕ ਸਕੇ। ਕੋਈ ਦਰਿਆ ਇੰਨਾ ਤੇਜ਼ ਨਹੀਂ ਜਿਹੜਾ ਖਾਲਸੇ ਦੇ ਪੈਰ ਫੇਰ ਸਕੇ। ਕੋਈ ਝੱਖੜ ਵੀ ਇੰਨਾ ਖਤਰਨਾਕ ਨਹੀਂ ਜੋ ਖਾਲਸੇ ਨੂੰ ਖਤਰਿਆਂ ਨਾਲ ਖੇਡਣ ਤੋਂ ਰੋਕ ਸਕੇ। ਖਾਲਸੇ ਨੇ ਉਹ ਜੌਹਰ ਦਿਖਾਏ ਜਿਨ੍ਹਾਂ ਦੀ ਧਰਤੀ ਦੀ ਹਿੱਕ ਤੇ ਮਿਸਾਲ ਨਹੀਂ ਮਿਲਦੀ।
ਪੰਥ ਨਾਲ ਆਡੇ ਨਹੀਂ ਲਈਦੇ ਹੁੰਦੇ। ਇਹ ਪੰਥ ਦੇ ਨਾਲ ਆਡਾ ਲਾ ਕੇ ਜਿੱਤਿਆ ਕੋਈ? ਉਹ ਜਿਨ੍ਹਾਂ ਨੇ ਲਏ ਉਹਨਾਂ ਦਾ ਹਸ਼ਰ ਵੇਖ ਲੈ ਕੀ ਹੋਇਆ। ਇੱਧਰ ਜਿੱਡ ਕਰਾ ਸਿਕਿਉਰਟੀਆਂ ਵਾਲੇ ਨਹੀਂ ਛੱਡੇ।
ਅਸੀਂ ਬਾਜੀਆਂ ਮੋੜਨੀਆਂ ਜਾਣਦੇ ਹਾਂ, ਸੱਚ ਕਹਿੰਦੇ ਹਾਂ ਧਰਮ ਈਮਾਨ ਦੇ ਨਾਲ, ਜੇਕਰ ਜੀਆਂਗੇ ਹੱਕ ਦੇ ਨਾਲ, ਮਰਨਾ ਪਿਆ ਤੇ ਮਾਰਾਂਗੇ।
ਐਵੇਂ ਕਿਸੇ ਦੇ ਕਹਿਣ ਤੇ ਨਿਸ਼ਾਨ ਸਾਹਿਬ ਨੂੰ ਨਮਸਕਾਰ ਕਰਨ ਤੋਂ, ਫਤਿਹ ਗਜਾਉਣ ਤੋਂ, ਪ੍ਰਦਖਣਾ ਕਰਨ ਤੋਂ ਨਾ ਹਟ ਜਾਇਓ। ਪੰਥ ਦੇ ਨਿਸ਼ਾਨ ਜੁਗੋ ਜੁਗ ਅਟਲ ਤੇ ਦਿਨ ਰਾਤ ਇਸ ਲਈ ਝੁਲਦੇ ਨੇ ਕਿਉਂਕਿ ਇਹਦੀ ਅਮਰ, ਇਹਦਾ ਰਾਜ ਭਾਗ ਜੁਗੋ ਜੁਗ ਅਟਲ ਆ। ਇਸ ਨਿਸ਼ਾਨ ਸਾਹਿਬ ਦੀ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ। ਸਾਡੀ ਸ਼ਾਨ ਆ ਨਿਸ਼ਾਨ ਸਾਹਿਬ, ਕਿਉਂ ਨਹੀਂ ਸਤਿਕਾਰ ਕਰਾਂਗੇ? ਯਹ ਹਮਾਰਾ ਪੀਰ ਹੈ। ਜਾਵੇ ਨਿਹਾਲ ਹੋ ਜਾਵੇ, ਝੂਲੇ ਨਿਸ਼ਾਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇਹਨੂੰ ਬੇਅੰਤੇ ਬੁੱਚੜ ਦੇ ਪੋਤਰੇ ਨੂੰ ਮੈਂ ਕਹਿਣਾ ਚਾਹਣਾ, ਬੇਅੰਤੇ ਬੁੱਚੜ ਦੇ ਪੋਤਰਿਆ ਰਵਨੀਤ ਬਿੱਟੂ, ਤੇਰੀ ਕੀ ਪੰਥ ਨੂੰ ਦੇਣ ਏ ਦੱਸ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਧਰਮ ਯੁੱਧ ਦਾ ਉਤਸ਼ਾਹ ਪ੍ਰਗਟ ਕਰਨ ਵਾਸਤੇ, ਖਾਲਸੇ ਨੂੰ ਆਪਣੇ ਵਰਗਾ ਸ਼੍ਰੇਸ਼ਟਾਚਾਰ ਤੇ ਉੱਚਾ ਆਚਰਣ ਦੇਣ ਵਾਸਤੇ ਇਸ ਪਾਵਨ ਗ੍ਰੰਥ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ।
ਗੱਜ ਗੱਜ ਕਰਾਈ ਜਾਵੇ, ਦਸ ਗ੍ਰਾਮ ਦੇ ਮਨ ਭਾਵੇ ਨਾਲ ਹੋ ਜਾਵੇ।
ਇੱਥੇ ਖਾਲਸਾ ਅਨੰਦਪੁਰ ਨੂੰ ਹਰ ਸਾਲ ਆਉਂਦਾ, ਹਰ ਸਾਲ ਜਾਂਦਾ, ਆਉਂਦਾ ਜਾਂਦਾ। ਇਹ ਢਾਬ ਹੈ, ਟਿੱਬੀ ਸਾਹਿਬ ਦੀ ਢਾਬ ਹੈ। ਟਿੱਬੀ ਸਾਹਿਬ ਦੀ ਢਾਬ ਤੋਂ ਹਰ ਸਾਲ ਖਾਲਸਾ ਸ਼ਿਕਾਰ ਕਰਦਾ ਮੁਗਲਾਮੀਆਂ ਦਾ। ਸਾਰੇ ਜਾਵੇ, ਨਿਹਾਲ ਜਾਵੇ।
ਮੁਕਤ ਹੋ ਕੇ ਜੀਣ ਵਾਲੇ ਨਿਹੰਗ ਸਿੰਘ ਸੰਸਾਰਕ ਮੋਹਾਂ ਨੂੰ ਲਤਾੜ ਕੇ ਚੱਲਦੇ ਨੇ। ਉਹ ਬੈਠਦੇ ਨੇ ਛਾਉਣੀ ਪਾ ਕੇ ਤੇ ਚੱਲਦੇ ਨੇ ਵਹੀਰ ਬਣ ਕੇ। ਸਾਰੀ ਧਰਤੀ ਉਹਨਾਂ ਦਾ ਘਰ ਅਤੇ ਆਕਾਸ਼ ਉਸ ਘਰ ਦੀ ਛੱਤ। ਪਰ ਉਹ ਘਰ ਘਾਟ, ਖਾਣਾ ਪੀਣਾ, ਸੁੱਖ ਦੁੱਖ ਅਤੇ ਗਰਮੀ ਸਰਦੀ ਦੇ ਖਿਆਲ ਤੋਂ ਉੱਤੇ ਉੱਠ ਕੇ ਗੁਰੂ ਦੇ ਦਰਸਾਏ ਰਾਹ ਤੇ ਚੱਲਦਿਆਂ ਮਰ ਮਿਟਣ ਦੀ ਇੱਛਾ ਵਿੱਚ ਜਿਉਂਦੇ ਨੇ। ਸਿਮਰਨ ਤੇ ਸੇਵਾ ਦੇ ਇਹਨਾਂ ਵਪਾਰੀਆਂ ਦੀ ਕਮਾਈ ਹੈ ਇੱਕ ਦੀਵਾਨਗੀ, ਆਪਣੇ ਗੁਰੂ ਦੇ ਪੰਥ ਤੇ ਚੱਲਣ ਦੀ ਦੀਵਾਨਗੀ, ਜਿਸ ਵਿੱਚ ਜੀਣ ਦੀ ਲਾਲਸਾ ਤਾਂ ਹੈ ਪਰ ਮਰਨ ਦਾ ਡਰ ਉੱਕਾ ਵੀ ਨਹੀਂ।
ਪੰਜਾਬ ਦੀ ਧਰਤੀ ਰੋ ਰੋ ਕੇ ਕਿਵੇਂ ਕਹਿ ਰਹੀ ਹੈ, ਪੁਕਾਰ ਕਰ ਰਹੀ ਹੈ ਅਕਾਲ ਪੁਰਖ ਅੱਗੇ ਤੇ ਦਿੱਲੀ ਨੂੰ ਤਾਨਾ ਪਾ ਰਹੀ ਉਸ ਵੇਲੇ ਦੀਆਂ ਚੰਦ ਲਾਈਨਾਂ, ਦਰਦ ਭਰੀਆਂ ਲਾਈਨਾਂ ਆਪ ਜੀ ਦੇ ਸਾਹਮਣੇ ਤਾਂ ਬੇਨਤੀ ਕੀਤੀ ਜਾ ਰਹੀ ਹੈ। ਸ਼ੇਰਾਂ ਦੇ ਡੇਰਿਆਂ ਤੇ ਅੱਜ ਗਿੱਦੜ ਕਰਨ ਕਲੋਲਾਂ, ਹੱਥ ਧਰ ਕੇ ਕਾਲਜੇ ਤੇ ਮੈਂ ਤਾਂ ਦਿਲ ਦੇ ਵਰਕੇ ਬੋਲਾਂ। ਧਰਤੀ ਪੰਜਾਬ ਦੀਏ ਬੋਲੀ ਪਰ ਪਰ ਦੇ ਹੱਥ ਕੋਰੇ, ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਨਾ ਲੋੜੇ ਆਏ ਕਫਨ ਸਿਰ ਤੇ ਨੀ, ਜੋਧੇ ਤੇ ਬੰਨ ਕੇ ਤਾਣੇ, ਦਿੱਲੀ ਦੇ ਪੁੱਤਰਾਂ ਨੂੰ ਘੱਲਣਾ ਸਿੰਘਾਂ ਅਸਲ ਟਿਕਾਣੇ। ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ।
ਸ਼ਹੀਦ ਸਿੰਘਾਂ ਦੀਆਂ ਰੂਹਾਂ ਇਹ ਪੁਕਾਰ ਪੁਕਾਰ ਕੇ ਕਹਿੰਦੀਆਂ ਨੇ, ਸਾਨੂੰ ਸਰਕਾਰ ਨਹੀਂ ਮਾਰ ਸਕਦੀ, ਸਾਡਾ ਸਰਕਾਰ ਨਹੀਂ ਨੁਕਸਾਨ ਕਰ ਸਕਦੀ ਜੇ ਸਾਡੇ ਆਪਣੇ ਨਾਲ ਨੁਕਸਾਨ ਕਰਾਉਣ। ਪਰ ਆਪਣਿਆਂ ਦੇ ਕਰਾਉਂਦਿਆਂ ਕਰਾਉਂਦਿਆਂ ਵੀ ਗੁਰੂ ਕਾ ਖਾਲਸਾ ਫੇਰ ਵੀ ਚੜ੍ਹਦੀ ਕਲਾ ਵਿੱਚ ਜਿਵੇਂ ਜਾ ਰਿਹਾ। ਉਹ ਗੁਰੂ ਕੇ ਖਾਲਸੇ ਜੋ ਪਿਆਰ ਨਾਲ ਸੇਵਾ ਕਰ ਰਹੇ ਨੇ, ਸੁਣੋ ਪਿਆਰ ਦੇ ਨਾਲ ਦਿੱਲੀ ਦੀ ਸਰਕਾਰ ਨੂੰ ਕੀ ਕਹਿ ਰਿਹਾ ਜੀ ਸਿੰਘ, ਐਵੇਂ ਬੇਨਤੀ ਕੀਤੀ ਜਾ ਰਹੀ ਜਾ ਰਹੀ।
ਜਦ ਵੀ ਧਰਮ ਦਾ ਕਿਤੇ ਵਾਰ ਹੋਇਆ, ਜੰਮ ਹੱਸ ਕੇ ਵਾਰੀਆਂ ਖਾਲਸੇ ਨੇ, ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਉੱਚ ਉਡਾਰੀਆਂ ਖਾਲਸੇ ਨੇ।
ਅਖਬਾਰਾਂ ਵਾਲੇ ਪ੍ਰੇਮੀ ਆਉਂਦੇ ਆ, ਸੰਤ ਜੀ ਤੁਸੀਂ Khalistan ਚਾਹੁੰਦੇ ਹੋ? ਮੈਂ ਭਾਈ ਨਾ ਅਸੀਂ ਵਿਰੋਧਤਾ ਕਰਦੇ ਹਾਂ ਤੇ ਨਾ ਜੇ ਹਮਾਇਤ ਕਰਦੇ, ਚੁੱਪ ਹੈ। ਹਾਂ, ਇੱਕ ਗੱਲ ਨਿਸ਼ਚੈਵਾਚਕ ਹੈ, ਜੇ ਐਤਕੀ ਹਿੰਦੁਸਤਾਨ ਦੀ ਰਾਣੀ ਨੇ ਦੇ ਦਿੱਤਾ ਤੇ ਲੈ ਜ਼ਰੂਰ ਲਵਾਂਗੇ। ਮੈਂ ਦ੍ਰਿੜ ਨਿਸ਼ਚੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਹਾਂ, ਜਿੱਦੇ ਇਸ ਸਥਾਨ ਤੇ ਪੁਲਿਸ ਵੱਲੋਂ ਹੁਣ ਹਮਲਾ ਹੋਇਆ, ਇਹ ਦੁਨੀਆ 'ਚ ਮਿਸਾਲ ਬਣੇਗੀ ਕਿ Khalistan ਬਣਿਆ।
ਜੇ ਕੌਮ ਫਰੀਡਮ ਚਾਹੁੰਦੀ ਹੈ, ਸੋਵਰੈਨਿਟੀ ਚਾਹੁੰਦੀ ਹੈ, ਫਿਰ ਤੁਸੀਂ ਆਪਣੇ ਤੇ ਪਰਾਏ ਦੀ ਪਹਿਚਾਣ ਕਰੋ।
ਆਜ਼ਮ ਅਜੀਸ਼ ਹੈ, ਰਹੀਮ ਹੈ ਨਾਮੀ ਜ਼ਰਾ, ਰਾਜਕਾ ਰਹੀਮ ਹੈ, ਕਰੀਮ ਹੈ, ਕਬੀਰ ਹੈ, ਅਦਬ ਨਿਵਾਜ਼ ਖੂਨੀ ਗਲਬ ਗਦਾਰ ਖੂਬ, ਦੇਗ ਤੇਗ ਵਾਲੀ ਦੇਗ ਆਲਮ ਅਮੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਜਿਹੜਾ ਕੀ ਕਹਿੰਦੇ ਹੁੰਦੇ, ਜਿਹੜੀ ਲਾਸਟ ਪਰਫਾਰਮੈਂਸ ਹੁੰਦੀ ਆ।
ਆਹਾ, ਗ੍ਰੈਂਡ ਫਿਨਾਲੇ ਕਹਿੰਦੇ।
ਬਾਬਾ ਜੀ, ਕਿਆ ਬਾਤ ਹੈ! ਰਿਵਰ ਸਾਈਡ ਨੇ, ਮਹਾਰਾਜ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ, ਸਾਰੀਆਂ ਟੀਮਾਂ ਨੇ ਪਰਫਾਰਮੈਂਸ ਬੜੀ ਤਗੜੀ ਕੀਤੀ, ਪਰ ਗੁਰੂ ਸਾਹਿਬ ਨੇ ਜਾਂਦੇ ਜਾਂਦੇ ਜਿਹੜੇ ਚੌਕੇ ਛੱਕੇ ਵੀ ਅਖੀਰਲੀ ਗੇਮ 'ਚ ਲੱਗਦੇ ਨੇ, ਅਖੀਰਲੇ ਓਵਰ 'ਚ ਲੱਗਦੇ ਆ, ਬਹੁਤ ਸੋਹਣੀ ਪਰਫਾਰਮੈਂਸ ਜਿਹੜੀ ਆ। ਸੋ ਉਹ ਰਿਵਰ ਸਾਈਡ ਦੀ ਮਿਸਲ ਰਿਵਰ ਸਾਈਡ।
ਬਾਬਾ ਜੀ, ਕਹਿਣ ਵਾਲੀ ਗੱਲ ਆ, ਪਰ ਇੱਕ ਇੱਕ ਟੀਮ ਨੇ, ਹਰ ਇੱਕ ਹਰ ਇੱਕ ਟੀਮ ਨੇ ਇਹੋ ਜਿਹੀ ਕੋਈ ਨਵੀਂ ਚੀਜ਼ ਦਿਖਾਈ ਆ ਕਿ ਸਟੇਜ ਤੇ ਜਿੰਨੇ ਬੈਠੇ ਆ, ਸਾਰਿਆਂ ਨੇ ਇੱਕ ਵਾਰੀ ਜ਼ਰੂਰ ਕਿਹਾ, ਵਾਓ, you know innovation.
ਜੀ ਜੀ ਵਾਹ ਜੀ ਵਾਹ। ਇਹਨਾਂ ਨੇ ਇਹ ਸਾਰੀਆਂ ਟੀਮਾਂ ਦਾ ਬਹੁਤ ਧੰਨਵਾਦ ਕਰਦੇ ਆ, ਉਸਤਾਦਾਂ ਦਾ ਤੇ ਬਾਬਾ ਜਤਿੰਦਰਵੀਰ ਸਿੰਘ ਜੀ ਮਿਸਲ ਰਿਵਰ ਸਾਈਡ ਦੇ ਜਥੇਦਾਰ, ਉਹਨਾਂ ਦੀ ਟੀਮ ਵਿੱਚ ਜਸਕਰਨ ਸਿੰਘ ਜੀ, ਮਨਮੀਤ ਸਿੰਘ, ਗੁਰਪ੍ਰਤਾਪ ਸਿੰਘ, ਅਭੈਦੀਪ ਸਿੰਘ, ਕਰਨਦੀਪ ਸਿੰਘ, ਸੁਖਮਨ ਸਿੰਘ, ਮਨਵੀਰ ਸਿੰਘ, ਮਨਜੋਤ ਸਿੰਘ, ਭਵਨਪ੍ਰੀਤ ਸਿੰਘ, ਜਸਕਰਨ ਸਿੰਘ, ਸਤਨਾਮ ਸਿੰਘ, ਕਰਨਵੀਰ ਸਿੰਘ, ਇਹਨਾਂ ਸਾਰੇ ਗਤਕਈਆਂ ਦਾ ਬਹੁਤ ਬਹੁਤ ਧੰਨਵਾਦ ਸਮੁੱਚੀ ਮਿਸਲ ਰਿਵਰ ਸਾਈਡ ਦਾ।
ਆਪਣੇ ਭਾਈ ਰੁਪਿੰਦਰ ਸਿੰਘ ਰਿਵਰਸਾਈਡ, ਭਾਈ ਰੁਪਿੰਦਰ ਸਿੰਘ ਨਿਊ ਜਰਸੀ ਵਾਲੇ, ਉਹਨਾਂ ਨੂੰ ਬੇਨਤੀ ਕਿ ਸਟੇਜ ਤੇ ਆ ਜਾਓ।
ਬੇਦੀ ਸਾਹਿਬ, ਅੱਛਾ ਅੱਛਾ,
ਨਹੀਂ ਨਹੀਂ, ਦੂਜੇ, the O G of New Jersey.
ਹਾਂਜੀ ਹਾਂਜੀ। ਸੋ ਖਾਲਸਾ ਜੀ, ਮਿਸਲ ਰਿਵਰ ਸਾਈਡ ਦੀ ਸਾਰੀ ਸੰਗਤ ਦਾ ਬਹੁਤ ਧੰਨਵਾਦ। ਸੋ ਪੱਤਾ ਸੋੜ ਜੋ ਪੁਰਾਤਨ ਜਿਹੜੇ ਮਰੱਟੇ ਸਨ, ਉਹ ਜਦੋਂ ਆਉਂਦੇ ਸਨ ਜੰਗ ਦੇ ਮੈਦਾਨ 'ਚ, ਤੇ ਉਹ ਸ਼ਸਤਰ ਦੇ ਨਾਲ ਬਾਬਾ ਮਨਵੀਰ ਸਿੰਘ ਨੇ ਅੱਜ ਦਾ ਘੇਰਾ ਜਿਹੜਾ ਸੀ ਉਹ ਘੇਰਾ ਤੋੜਿਆ ਅਤੇ ਫਤਿਹਨਾਮਾ ਵੀ, ਦਾਨ ਪੱਤਾ ਵੀ ਕਹਿ ਦਿੰਦੇ ਆ। ਬਾਬਾ ਜੀ ਨੂੰ ਬੇਨਤੀ ਹੈ, ਬਾਬਾ ਜੀ ਆਓ। ਚੌਦਵੇਂ ਹੋਲੇ ਮਹੱਲੇ ਦੇ champion, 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 the home team
Riverside.
ਬੋਲੇ ਸੋ ਨਿਹਾਲ।
Sat Sri Akal.
ਮਿਸਲ ਰਿਵਰਸਾਈਡ ਦਾ ਦੋ ਹਜ਼ਾਰ ਪੱਚੀ ਚੈਂਪੀਅਨ। ਬੋਲੇ ਸੋ ਨਿਹਾਲ। ਦੇਗ ਤੇਗ ਦੇਗ ਤੇਗ ਪੰਥ ਕੀ, ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ।
Khalsa
ਚੂਲ ਤੇ ਨਿਸ਼ਾਨ ਰਹਿਣ ਸਿੱਧੋ ਤੁਹਾਡੀ ਸੋਚ ਤੇ ਪਿੰਡਰਾਂ ਵਾਲਾ ਸੰਤ ਸਿਪਾਹੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਈ ਆਵਾਜ਼।
Panth ਮਹਾਰਾਜ ਪਹਿਰਾ ਦਿਆਂਗੇ ਠੋਕ ਕੇ, ਸੁੱਤੀ ਕੌਮ ਜਗਾਈ। Khalistan, Khalistan,
ਸ਼ਹੀਦ Bhai ਜਸਵੰਤ ਸਿੰਘ ਜੀ khalra ਤੁਹਾਡੀ ਸੋਚ ਤੇ, Bhai dilawar Singh babbar ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Khalistan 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 ਬੋਲੇ ਸੋ ਨਿਹਾਲ।
zindabad, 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 zindabad. ਸਤਿ ਸ੍ਰੀ ਅਕਾਲ।
ਗੁਰਵਰ ਅਕਾਲ, ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ।
ਖਾਲਸੇ ਦੀ ਹਰਮਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। One, two, three, Riverside.